ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ। ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਲੋ ਜੀ, ਦੁਪਹਿਰ ਦਾ ਟਾਈਮ, ਆਪਾਂ ਚਾਹ ਪਾਣੀ ਪੀ ਲਿਆਗਾ ਤੇ ਸਵੇਰ ਦੇ ਪਾਪਾ ਜੀ ਵੀ ਇੱਧਰ ਆਏ ਹੋਏ ਨੇਗੇ ਤੇ ਕੱਚੀ ਮੂੰਗੀ ਆ ਗਈ, ਹੁਣ ਭਿਉਂਤੀ ਹੈ। ਇੱਧਰ ਮੱਝ ਦੀ ਲੇਟੀ ਧਰੀ ਹੋਈ ਹੈ ਸਵੇਰ ਵਾਲੀ, ਜਿਹੜੀ ਹੁਣ ਪਾਵਾਂਗੇ ਉਹ ਠੰਡੀ ਹੋਈ ਪਈ, ਉਹ ਮੈਂ ਸਵੇਰੇ ਰਿੰਨ੍ਹਤੀ ਤੀ, ਇਹ ਰਿੱਝੀ ਹੋਈ ਪਈ ਆ ਬਸ। ਇਹਨੂੰ ਲਾਹ ਕੇ ਆਪਾਂ ਇੰਨੇ ਥੋੜੀ ਜਿਹੀ ਕੱਚ ਆਪਾਂ ਮੂੰਗੀ ਧਰਾਂਗੇ, ਮੂੰਗੀ ਧਰਾਂਗੇ ਆਪਾਂ ਸਾਬਤ ਮੂੰਗੀ ਹਰੀ। ਤੇ ਦਾਲਾਂ ਦਾ ਤੋੜਾ ਤੱਪਾ ਪੈ ਰਿਹਾ ਫਿਰ। ਹਰ ਰੋਜ਼ ਹਰੀ ਸਬਜ਼ੀ ਵੀ ਨਹੀਂ ਵਧੀਆ ਲੱਗਦੀ, ਹਰ ਰੋਜ਼ ਸੁੱਕੀ ਸਬਜ਼ੀ ਵੀ ਨਹੀਂ ਵਧੀਆ ਲੱਗਦੀ। ਸਵੇਰ ਦੀ ਕੇਸੀ ਨਹਾਤੀ ਆਂ, ਹਜੇ ਸਿਰ ਵਾਹੁਣਾਗਾ ਤੇਲ ਲਾ ਕੇ ਤੇ ਬਸ ਪਏਗੀ ਨਹਾ ਕੇ ਦਵਾਈ ਲੈ ਕੇ ਜਿਉਂ ਪਈ। ਅੱਜ ਦਵਾਈ ਲੈਣ ਜਾਣ ਦੀ ਸਰਦਾਰ ਜੀ ਕਹਿੰਦੇ ਖੇਤ ਕੰਮ ਬਹੁਤ ਹੀ ਜ਼ਿਆਦੇ ਹੈਗਾ। ਚਲੋ ਮੈਂ ਕਿਹਾ ਆਪਾਂ ਕੱਲ੍ਹ ਨੂੰ ਲਿਆਵਾਂਗੇ, ਕੰਮ ਵੀ ਜ਼ਰੂਰੀ ਹੈ ਹਨਾ, ਸਿਹਤ ਵੀ ਜ਼ਰੂਰੀ ਹੈ, ਸਾਰਾ ਕੁਝ ਜ਼ਰੂਰੀ ਹੈ। ਬਾਕੀ ਹਨਾ ਤੁਹਾਡੇ ਸਵਾਲਾਂ ਦੇ ਇੱਕ ਦੋ ਦੇ ਮੈਂ ਜਵਾਬ ਦਿੰਦੀ ਹਾਂ ਤੁਹਾਨੂੰ। ਤੇ ਭੈਣਾਂ ਪੁੱਛਦੀਆਂ ਨੇ, ਦੀਦੀ ਤੁਸੀਂ ਬਿਜਲੀ ਵਾਲਾ ਚੁੱਲ੍ਹਾ ਚਲਾਉਣੇ ਸਾਧਨ, ਤੁਹਾਨੂੰ ਬਿੱਲ ਨਹੀਂ ਆਉਂਦਾ? ਸੁਖਮਨ ਬਿੱਲ ਕਿੱਥੇ ਆਪਣਾ, ਜੇ ਤੁਹਾਨੂੰ ਬਿੱਲ ਦਿਖਾਈਏ। ਸਾਡੇ ਪਹਿਲਾਂ ਤਾਂ ਦੋ ਮੀਟਰ ਨੇਗੇ ਹਨਾ, ਤੇ ਮੱਝਾਂ ਵਾਲਾ ਅੱਡ ਮੀਟਰ ਹੈਗਾ, ਸਾਡੇ ਘਰ ਵਾਲਾ ਅੱਡ ਹੈਗਾ। ਜਿਹੜੇ ਸਾਡੇ ਘਰ ਵਾਲਾ ਹੈਗਾ ਉਹ 'ਚ ਅਸੀਂ ਵੀ ਨਾਰਮਲ ਚੀਜ਼ਾਂ ਚਲਾਉਣੀਆਂ, ਹਲਕੀਆਂ ਫੁਲਕੀਆਂ ਜਿਹੀਆਂ, ਉਹਦਾ ਨੀ ਬਿੱਲ ਨਹੀਂ ਆਉਂਦਾ। ਉਹਨੇ ਤਾਂ ਪੰਜ ਦਸ ਯੂਨਿਟਾਂ ਅਸੀਂ ਬਚਾ ਲੈਂਦੇ ਆਂਗੇ। ਉਹ ਵੀ ਦੇਖੀ ਜਾਂਦੇ ਨੇ ਬਾਹਰ 'ਚ ਮੀਟਰ ਹੈ, ਸਾਡੇ ਅੰਦਰ ਮੀਟਰ ਵੀ ਨਹੀਂ, ਸਾਡੇ ਬਾਹਰ 'ਚ ਮੀਟਰ ਆ। ਪਤਾ ਨਹੀਂ ਭੈਣਾਂ ਨੂੰ ਇਹੋ ਕੁੰਡੀ ਲਾ ਦੇ, ਸਾਡੇ ਬਾਹਰ 'ਚ ਮੀਟਰ ਨੇ ਲੱਗੇ ਹੋਏ, ਬਕਸਿਆਂ 'ਚ ਮੀਟਰ ਨੇਗੇ। ਤੇ ਬਾਕੀ ਜਿਹੜਾ ਸਾਡਾ ਮੋ ਜਿਹੜੇ ਮੀਟਰ ਤੇ ਮੋਟਰ ਚੱਲਦੀ ਆ, ਏਸੀ ਚੱਲਦਾ, ਮੱਝਾਂ ਵਾਲੇ ਪੱਖੇ ਚੱਲਦੇ ਨੇ, ਮੱਝਾਂ ਵਾਲੇ ਕੂਲਰ ਚੱਲਦੇ ਨੇ। ਚਲੋ ਕੂਲਰ ਹੁਣ ਤਾਂ ਪੱਖਿਆਂ ਨਾਲ ਸਾਰਨ ਲੱਗ ਗਿਆ, ਕੂਲਰ ਤਾਂ ਮੈਂ ਧੋਤਾ। ਤੇ ਲਿਆਉਣਿਆ ਤੇ ਸਰਦਾਰ ਜੀ ਆ ਗਏ ਤੇ ਚਾਹ ਪੀਣ, ਉਹ ਵੀ ਰਹਿੰਦੇ ਨੇ। ਚਲੋ ਆਪਣੀ ਆਹ ਰਿੱਝ ਗਈ ਚਾਹ, ਉਹ ਤੇ ਉਹ ਤੇ ਬਿੱਲ ਆਉਂਦਾ ਇੱਕ ਤੇ ਇੱਕ ਦੀਆਂ ਯੂਨਿਟਾਂ ਅਸੀਂ ਖਿੱਚ ਖਚਾ ਕੇ ਬਸ ਪੂਰੇ ਸੂਰੀ ਨਹੀਂ ਰੱਖਦੇ, ਕਦੇ ਪੰਜ ਯੂਨਿਟਾਂ ਬਚਦੀਆਂ ਨੇ, ਕਦੇ ਦਸ ਯੂਨਿਟਾਂ ਬਚਦੀਆਂ ਨੇ। ਤਾਂ ਭੈਣਾਂ ਨਾ ਬਹੁਤ ਸਾਰੀ ਗਰਮੀ ਹੋ ਗਈ, ਮੈਂ ਭੁੱਲ ਜਾਣੀ ਆ ਹਨਾ ਦੱਸਣਾ। ਬਿੱਲ ਸਾਨੂੰ ਐਤਕੀਂ ਆਇਆ ਨੇ ਆਪਣੇ ਵੀਹ ਦਿਨ ਏਸੀ ਨਹੀਂ ਚੱਲਿਆ ਸੀ, ਝੜ ਸੀ। ਹੁਣ ਵੀ ਨਹੀਂ ਅਸੀਂ ਏਸੀ ਹਜੇ ਲਾਉਂਦੇ, ਕੀ ਆ ਘੰਟਾ ਘੜੀ ਲਾ ਲਈਏ। ਜਿੱਦਣ ਮੀਂਹ ਪੈ ਕੇ ਹਟਿਆ, ਸਾਨੂੰ ਸਾਢੇ ਅੱਠ ਹਜ਼ਾਰ ਬਿੱਲ ਤਾਂ ਵੀ ਆ ਚੁੱਕਿਆ ਗਾ। ਤੇ ਬਾਕੀ ਹਨਾ ਬਿੱਲ ਆਉਂਦਾ ਗਾ, ਇਹੋ ਜਿਹੀ ਕੋਈ ਗੱਲ ਨਹੀਂ ਵੀ ਸਾਨੂੰ ਬਿੱਲ ਨਹੀਂ ਆਉਂਦਾ। ਵੀ ਜੇ ਸਿਲੰਡਰ ਵੀ ਭਰਾਵਾਂਗੇ, ਬਿੱਲ ਵੀ ਭਰ ਦਾਂਗੇ, ਐ ਹੁੰਦਾ ਗੱਲ ਹਨਾ। ਤੇ ਮੈਨੂੰ ਇਹ ਤੇ ਸੌਖੀ ਲੱਗਦੀ ਆ ਗੈਸ ਨਾਲੋਂ। ਗੈਸ ਤੇ ਉੱਥੇ ਅੰਦਰ ਪੜਦਾ ਜੀ ਚ ਖੜਨਾ ਪੈਂਦਾ, ਇਹ ਸੌਖਾ ਕੰਮ ਹੈ। ਉਸ ਉਹੀ ਪੈਸੇ ਜਿਹੜੇ ਪੈਸਾ ਸਿਲੰਡਰ ਭਰਾਉਣਾ, ਚਲ ਬਿੱਲ ਭਰਦਾ ਇਹ ਚ। ਬਾਕੀ ਸਿਰੇ ਚ ਚੀਜ਼ ਛੇਤੀ ਬਣ ਜਾਂਦੀ ਹੈ। ਗੈਸ ਤੇ ਉੱਥੇ ਮੈਂ ਖੜੀ ਰਹਿਣੀ ਆ, ਚਾਹ ਚ ਪੰਜ ਮਿੰਟਾਂ ਚ ਉਬਲ ਜਾਂਦੀ ਆ। ਹੁਣ ਬਸ ਆਹ ਇੱਕ ਬਿੱਲ ਆਊਗਾ ਆਪਾਂ ਨੂੰ ਹੋਰ, ਫਿਰ ਸਿਆਲੋ ਸਿਆਲ ਜਮੀ ਬਿੱਲ ਨਹੀਂ ਆਉਂਦਾ ਦੋਨੇ ਮੀਟਰਾਂ ਦਾ, ਠੀਕ ਆ।
ਤੇ ਬਾਕੀ ਭੈਣਾਂ ਹਨਾ ਰੋਜ਼ ਕਮੈਂਟ ਕਰਦੇ, ਤੁਸੀਂ ਥੋੜੀ ਜਿਹੀ ਸਬਜ਼ੀ ਬਣਾਉਣੇ ਹੋ, ਤੁਸੀਂ ਥੋੜੀ ਜਿਹੀ ਸਬਜ਼ੀ ਬਣਾਉਣੇ ਹੋ। ਅਸੀਂ ਜੇ ਤੋਰੀਆਂ ਬਣਾਈਏ ਤਾਂ ਵੀ ਕਿਲੋ ਬਣਾਉਣੇ ਆ, ਬੈਂਗਣ ਬਣਾਈਏ ਤਾਂ ਵੀ ਕਿਲੋ ਪਾਉਣੇ ਆ। ਬੈਂਗਣ ਸੁੱਕੀ ਬਣਦੀ ਆ, ਉਹ 'ਚ ਆਲੂ ਪੈਂਦੇ ਨੇ, ਪਿਆਜ਼ ਪੈਂਦੇ ਨੇ ਤੇ ਤੋਰੀਆਂ 'ਚ ਦੁੱਧ ਪੈ ਜਾਂਦਾ। ਤੋਰੀਆਂ ਜਿਹੜੀਆਂ ਉਹ ਤੁਸੀਂ ਥੋੜੀ ਜਿਹੀ ਸਬਜ਼ੀ ਦੇਖ ਕੇ ਕਿਹਾ ਸੀ ਵੀ ਤੋਰੀਆਂ ਕਿਲੋ ਤੋਰੀਆਂ, ਤੇ ਉਹ 'ਚ ਫਿਰ ਕਿਲੋ 'ਚ ਅੱਧੀ ਕਿਲੋ ਵਾਂਗੂ ਪੌਣਾ ਕਿਲੋ ਵਾਂਗੂ ਦੁੱਧ ਪਾਈ, ਉਹ ਕੜਾਹੀ ਭਰ ਜਾਂਦੀ ਹੈ। ਪਰ ਅਸੀਂ ਜਣੇ ਚਾਰ ਪੰਜ ਕਾ ਹਨਾ, ਤਾਂ ਕਰਕੇ ਸਾਨੂੰ ਸਰ ਜਾਂਦਾ। ਜਾਂ ਇੱਕ ਡਾਲੀ ਵਾਲੇ ਬਾਬੇ ਨੂੰ ਪਾਉਣੇ, ਚਾਰ ਪੰਜ ਜਣੇ ਅਸੀਂ ਆਪ ਆਂਗੇ, ਨਾਲ ਲੱਸੀ ਹੁੰਦੀ ਆ, ਦਹੀਂ ਹੁੰਦੀ ਆ, ਫਿਰ ਇੰਨਾ ਕਿੰਨਾ ਕੁ ਆਪਾਂ ਤੋਂ ਖਾਧਾ ਜਾਂਦਾ। ਫਿਰ ਉਹੀ ਮੈਂ ਅਸੀਂ ਜੇ ਲੋੜ ਹੁੰਦੀ ਆ, ਹੁਣ ਦੁਪਹਿਰੇ ਜੇ ਸਾਨੂੰ ਚਟਣੀ ਨਾਲ ਜਾਂ ਅਚਾਰ ਨਾਲ ਰੋਟੀ ਖਾਣੇ, ਸਾਨੂੰ ਦੁਪਹਿਰ ਨੂੰ ਵੀ ਬਚ ਰਹਿੰਦੀ ਹੈਗੀ। ਤੇ ਜਦੋਂ ਕੋਈ ਰਿਸ਼ਤੇਦਾਰ ਆਉਂਦਾ, ਅਸੀਂ ਤਾਜ਼ੀ ਬਣਾ ਲੈਣੇ ਆਂਗੇ। ਅਸੀਂ ਬਾਹਲੇ ਆਏ ਜੇ ਨਹੀਂ ਕਰਕੇ ਰੱਖਦੇ ਵੀ ਵੱਧ ਕਰ ਲਈ, ਫਰਿੱਜ 'ਚ ਜਮ੍ਹਾਂ ਕਰ ਲਈ। ਨਾ ਅਸੀਂ ਫਰਿੱਜ 'ਚ ਜਮ੍ਹਾਂ ਆਟਾ ਰੱਖੀਏ, ਓਨਾ ਕੀ ਅਸੀਂ ਆਟਾ ਗੁੰਨਦੇ ਹਾਂ, ਓਨੀ ਕੀ ਅਸੀਂ ਸਬਜ਼ੀ ਬਣਾਉਣੇ ਆ, ਤਾਜ਼ੀ ਚੀਜ਼ ਬਣਾਉਣੇ ਆ। ਠੀਕ ਆ ਜੀ। ਲਓ ਜੀ, ਆਪਣੀ ਬਣ ਗਈ ਹੈਗੀ। ਭੈਣਾਂ ਦੇ ਸਵਾਲਾਂ ਦੇ ਜਵਾਬ ਦੇ ਦਿੱਤੇ ਨੇਗੇ ਤੇ ਹਜੇ ਮੇਰਾ ਸਿਰ ਬਾਹੁਣ ਵਾਲਾ ਪਿਆ। ਹੁਣ ਸਰਦਾਰ ਜੀ ਆ ਗਏ, ਉਹਨਾਂ ਨੂੰ ਅਜੇ ਮੈਂ ਅਸੀਂ ਕੱਲ ਗਵਾਰੇ ਫਲੀ ਬਣਾਈ ਸੀ, ਰਾਤ ਖਾ ਲਈ, ਸਵੇਰੇ ਖਾ ਲਈ, ਹੁਣ ਸਾਰਿਆਂ ਨੇ ਦੁਪਹਿਰੇ ਵੀ ਗਵਾਰੇ ਫਲੀ ਖਾ ਲਈ। ਤੇ ਸਵੇਰ ਦੇ ਪਾਪਾ ਜੀ ਆਏ ਹੋਏ ਨੇ, ਹੁਣ ਵਧੀਆ ਤੁਰਨ ਫਿਰਨ ਲੱਗ ਗਏ, ਇੱਧਰ ਆਉਣ ਲੱਗ ਗਏ। ਤਿੰਨ ਚਾਰ ਦਿਨ ਹੈਂ ਬਾਗ ਬਾਗੇ ਸਵੇਰ ਦੇ ਇੱਧਰ ਆਏ ਹੋਏ ਨੇਗੇ।
ਬਾਗੇ ਪਾਪਾ ਜੀ।
ਤੇ ਹੁਣ ਦੁਪਹਿਰੇ ਪਾਪਾ ਜੀ ਨੂੰ ਰੋਟੀ ਲਾਹੀ ਸੀ, ਦੁੱਧ ਬਾਹਰ ਗਰਮ ਕੀਤਾ ਸੀ ਹਨਾ। ਤੇ ਪਾਪਾ ਜੀ ਖਾ ਕੇ ਰੋਟੀ, ਚਾਹ ਪਾਣੀ ਤੇ ਗੱਲਾਂ ਬਾਤਾਂ ਮਾਰ ਕੇ ਫੇਰ ਗਏ। ਸਵੇਰ ਦੇ ਆਏ ਹੋਏ, ਸੁੱਤੇ ਪਏ ਸੀ। ਮੈਂ ਵੀ ਦਵਾਈ ਲੈ ਕੇ ਪੈ ਗਈ, ਬੀਬੀ ਵੀ ਪੈ ਗਈ। ਬੀਬੀ ਨੇ ਠਾਇਆ ਮੈਨੂੰ ਤਾਂ ਕਹਿੰਦੀ ਉੱਠ ਖੜ। ਬੀਬੀ ਵੀ ਕੈਸੀ ਨਹਾਤੀ ਆ, ਮੈਂ ਵੀ ਕੈਸੀ ਨਹਾਤੀ ਆ। ਸਿਰ ਹਜੇ ਕਿਸੇ ਨੇ ਨੀ ਲਾਇਆ। ਸਰਦਾਰ ਜੀ ਵੀ ਸਬਜ਼ੀ ਨਾਲ ਰੋਟੀ ਖਾਣਗੇ, ਸਾਨੂੰ ਬਾਅਦ ਚ ਰਹਿੰਦੀ ਹੈ। ਵਿੱਚ ਪਿਆਜ਼ ਪਾਏ ਜਾਂਦੇ ਨੇ ਨਾ ਸਬਜ਼ੀ ਦੇ, ਦੁੱਧ ਪੈ ਜਾਂਦਾ ਹੈਗਾ, ਫਿਰ ਬਹੁਤ ਉਹ ਹੋ ਜਾਂਦਾ ਹੈਗਾ। ਪਹਿਲਾਂ ਤੇਰੇ ਡੈਡੀ ਪਾਣੀ ਪੀਣਗੇ ਨਾ ਰੋਟੀ ਨਾਲ, ਫਿਰ ਤੋਂ ਆਏ ਨੇ। ਸਬਜ਼ੀ ਮੈਂ ਗਰਮ ਕਰਕੇ ਧਰਤੀ ਸੀਗੀ ਤੇ ਮੈਂ ਕਿਹਾ ਆਉਣ ਵਾਲੇ ਨੇਗੇ। ਚਮਚਾ ਕੱਸਦੇ ਚੌਂ ਜੇ ਲੱਗ ਨੇ ਫਿਰ ਰਹੇ ਸਾਡੇ ਤਾਰਾਂ ਤੇ ਕੱਪੜੇ। ਆ ਗੱਡੀ ਦਾ ਕਵਰ ਤਾਂ ਹੁਣ ਜਮੀ ਸੁੱਕਿਆ ਪਿਆ ਗਾ, ਪਾਉਣ ਵਾਲਾ ਗਾ।
ਦਿਆ ਕੌਣ ਹੈ?
ਲੈ ਮਾਨਤ ਨੇ ਤਾਂ ਕੱਟ ਲਿਆ ਹੂ ਕੇਕ।
ਹਜੇ ਨਹੀਂ, ਅੱਠ ਵਜੇ ਕੱਟ ਦਿੰਦਾ।
ਆਥਰੇ ਜਿਹੇ ਕੱਟ, ਸਕੂਲੋਂ ਆ ਕੇ ਕੱਟਣਗੇ।
ਮੈਨੂੰ ਸੱਦਿਆ, ਮੈਂ ਜਾਊਂਗਾ।
ਆ ਤਾਂ ਐਤਵਾਰ ਆ ਸੱਤ ਤਾਂ ਆਪਾਂ ਨੂੰ ਸੱਦੇ ਹੀ ਨਹੀਂ, ਆਪਾਂ ਵਗ ਜਾਂਦੇ।
ਮੈਨੂੰ ਸੱਦਿਆ ਮਾਨਤ ਨੇ। ਮੈਨੂੰ ਤਾਂ ਸੱਦਿਆ, ਤੁਹਾਨੂੰ ਨਹੀਂ ਸੱਦਿਆ।
ਹੋਰ ਤੁਸੀਂ ਵਗ ਜਾਓ ਫਿਰ, ਤੁਹਾਨੂੰ ਸੱਦਿਆ ਨਾ ਫਿਰ ਵੀ।
ਮੈਂ ਜਾਊਂਗਾ।
ਆਏ ਹਾਂ, ਵਗ ਜਾਓ।
ਅੱਠ ਨੇ ਅੱਠ ਵਜੇ ਕੱਟਣਗੇ ਕੇਕ, ਉਦੋਂ ਮੈਂ ਜਾਊਂਗਾ।
ਗਾਹਾਂ ਰਾਤ ਤੇ ਤੁਰ ਜਾਣਾ ਉਹ ਅੱਠ ਵਜੇ।
ਤੈਨੂੰ ਕੀ ਕੀ ਆਮਣੀ ਕੋਲੇ ਜਾਂਦਾ ਤੇਰਾ ਡੈਡੀ?
ਆ ਕਿਉਂ?
ਕੇਕ ਕੱਟਣਗੇ ਨੀਂਦ ਆਪਦਾ ਅਮਾਨਤ ਨਾਲ।
ਰਾਤ ਗੰਨੇ ਦੇ ਹੁੰਦੇ ਨੇ ਸਾਰੇ ਆਂਢ ਗੁਆਂਢ ਦੇ।
ਫਿਰ ਉਹਦੇ ਹਾਣ ਦੇ ਜਵਾਕ ਹੋਣਗੇ, ਉਹ ਤਾਂ ਅੱਜ ਫਿਰਦੀ ਹੋਊ ਮਰੈਲਣ ਬਣੀ।
ਵੀਰਵਾਰ ਦੀ ਬਹੂ ਵੀਰਵਾਰ ਦੀ ਬਹੂ ਕੋਲ ਵੇਚਦੇ ਨੇ, ਕੋਈ ਗੱਪੀ ਲਿਆਇਆ, ਕੋਈ ਬਿੱਲ ਲਿਆਇਆ, ਉਹ ਤੋਂ ਫੜ ਲਿਆਉਂਦੇ ਨੇ।
ਹਾਂ, ਤਾਂ ਹੀ ਤਾਂ ਕਹਿੰਦੇ ਆ।
ਉਹਦੇ ਕੋਲ ਸਾਰਾ ਸਮਾਨ।
ਮਸਾਂ ਨਵੇੜਿਆ ਕਿਹੜਾ ਗਿਆ ਹੋ ਗੋਹਾ ਕੂੜਾ ਸੁੱਟਣ ਲੱਗੀ, ਆਹੀ ਇਕੱਠਾ ਰਹਿ ਗਿਆ। ਘਰੇ ਖੜੀਆਂ ਨੇ, ਮੈਂ ਅੱਗੇ ਬਾਹਰ ਅੰਦਰ ਮੱਝਾਂ ਜਾਂਦੀਆਂ ਨਾ ਚਰਨ, ਆ ਕੇ ਥੱਕ ਕੇ ਬਹਿ ਜਾਂਦੀਆਂ ਵਿਚਾਰੀਆਂ।
ਇੱਕ ਹੋਰ ਇਨਵੀਟੇਸ਼ਨ ਆਈ ਆ।
ਹਾਂ,
ਬਾਬੇ ਦੀ ਰੋਟੀ ਫੜਾ ਕੇ ਆਉਣੀ ਆ ਨਵੀਂ ਦੇ ਫੋਨ ਤੇ।
ਤੀਜਾ ਗੇੜਾ ਹੋ ਗਿਆ ਬਾਹਰਲੇ ਗੁਰੂ ਘਰ ਅੱਜ ਤੇਰਾ ਨਾ।
ਵਗ ਜਾ।
ਹੁਣੀ ਜਾਣਾ ਨਵੀਂ ਨਾਲ? ਦੋਨੇ ਜਾਓਗੇ? ਵਗ ਜਾ ਭਾਈ। ਪ੍ਰਸਾਦਾ ਉਹਨਾਂ ਨੇ ਤਿਆਰ ਕਰ ਵੀ ਲਿਆ।
ਬਾਬਾ ਕਹਿੰਦਾ ਹੁਣ ਹੁਣ ਮਿੰਟ ਬਾਅਦ ਆ ਜਾਂਦੀ ਆ।
ਬਾਬਾ ਤਾਂ ਅੱਜ ਕਹੂਗਾ ਸੁਖਮਨ ਨਹੀਂ ਆਉਂਦੀ, ਨਹੀਂ ਆਉਂਦੀ ਨਹੀਂ। ਸੁਖਮਨ ਦਾ ਅੱਜ ਤੀਜਾ ਗੇੜਾ। ਕਰਮਾਂ ਵਾਲੀ ਐ, ਗੁਰੂ ਘਰ ਤੀਜਾ ਗੇੜਾ ਲੱਗ ਗਿਆ। ਬੁਆ ਕੋਸ ਰਹੀ ਗਿਆ।
ਹੁਣ ਤਾਂ ਦੀਵਾਨਾਂ ਤੱਕ ਭਾਵੇਂ ਰੋਜ਼ ਵਗ ਜੇ ਨਾ।
ਉਹ ਵਗ ਜਾ ਕਰੋ ਕੋਈ,
ਰੋਜ਼ ਜਾਣ ਵਾਲਾ ਗਾ।
ਉੱਥੇ ਇਕੱਠ ਸੀਗਾ ਵਧੀਆ ਅੱਜ।
ਸਾਰੀਆਂ ਵਗ ਜਾ ਕਰੋ ਇਕੱਠੀਆਂ ਹੋ ਕੇ, ਤੁਰ ਕੇ ਜਾਇਆ ਕਰਨਾ। ਤਿੰਨ ਕੁ ਵਜੇ ਮੇਰੇ ਵਾਰੀ ਵਗ ਜਾ ਕਰੇ।
ਤਿੰਨ ਵਜੇ ਧੁੱਪ ਹੁੰਦੀ ਆ।
ਇਹੋ ਜਿਹੇ ਵੇਲੇ ਵੇਲੇ ਧਾਰਾਂ ਟਾਈਮ ਹੁੰਦਾ, ਮੱਝਾਂ ਨਾ ਹੋ ਜਾਂਦਾ। ਇੱਕ ਦੂਰ ਆ ਨਾ ਉਹ ਬਾਹਰਲਾ ਗੁਰੂ ਘਰ ਆਪਣਾ। ਕੋਈ ਆਪਾਂ ਹੁਣ ਕੱਢਾਂਗੇ ਧਾਰਾਂ। ਅੱਜ ਸਾਡੇ ਨਾ ਰਿਸ਼ਤੇਦਾਰ ਆ ਗਏ ਪਹਿਲਾਂ।
ਕੌਣ ਆਇਆ ਸੀ?
ਤੂੰ ਉਤਰੇ ਨੀ ਥੱਲੇ, ਉਹ ਆ ਗਈ ਸੀ ਪੀਤੀ ਹੋਰੇ ਇੱਕ ਕਾਸ਼ੀਆਲ ਤੋਂ। ਹੁਣ ਉਹ ਸਾਬਣ ਨਾਲ ਹੱਥ ਧੋ ਕੇ ਆਉਂ।
ਉਧਰ ਸਾਬਣ ਨਾਲ ਹੱਥ ਧੋ ਕੇ ਫਿਰ ਧਾਰਾਂ ਚੋਣੇ ਆਂਗੇ। ਧਾਰਾਂ ਦਾ ਟਾਈਮ ਹੋ ਗਿਆ ਤਾਂ ਧਾਰਾਂ ਵੀ ਪੰਦਰਾਂ ਮਿੰਟ ਲੇਟ ਹੋ ਗਈ ਅੱਜ ਮੈਂ। ਲੇਟੋ ਲੇਟ ਚੱਲਦੀ ਆ ਗੱਡੀ ਅੱਜ। ਗੋਹਾ ਸਿੱਟ ਕੇ ਨਾ ਮੁਸਕ ਆਉਣ ਲੱਗ ਜਾਣਾ ਹੱਥਾਂ 'ਚ। ਇੱਕ ਭੈਣ ਕਹਿੰਦੀ, ਭੈਣ ਦਸਤਾਨੇ ਪਾ ਕੇ ਗੋਹਾ ਸਿੱਟ ਲਿਆ ਕਰ। ਭੈਣ ਦਸਤਾਨੇ ਪਾ ਕੇ ਕੀ ਕੀ ਕਰੀ ਜਾਵਾਂਗੇ? ਦਸਤਾਨੇ ਪਾ ਕੇ ਸਿੱਟਿਆ ਨਹੀਂ ਆਂਦਾ, ਲਿਆ ਤਾਂ ਰੱਖੇ ਨੇਗੇ ਬਸ। ਬਹੁਤ ਉਹ ਹੋ ਜਾਂਦਾ ਗਾ ਫਿਰ। ਤੇ ਡੈਡੀ ਦੇ ਅੱਜ ਵਿਚਾਰੇ ਦੀ ਸਪਰੇਅ ਹੀ ਲੋਟ ਆਈ। ਕੱਲ ਵੀ ਸਾਰੇ ਦਿਨ ਸਪਰੇਅ ਤੇ ਲੱਗੇ ਰਹੇ, ਅੱਜ ਵੀ। ਬੀਬੀ ਨੇ ਢੋਲੀ ਧੋਤੀ, ਨੀਲੀ ਨੀਲੀ ਨਿਕਲੀ ਸਰਫ ਪਾ ਕੇ ਆਟੇ ਵਾਲੀ। ਆ ਦੇਖੀ ਹੁਣ ਸਾਰੀ ਉਹ ਪੱਟੀ ਭੱਜ ਕੇ ਖੜੀ ਹੋਊ, ਬਾਲਟੀ ਦਾ ਖੜਕਾ ਸੁਣ। ਆ ਕਿੱਧਰ ਦੇ ਖਾਨਿਆਂ ਵਿੱਚ ਦੀ ਫਸੀ ਹੈਗੀ? ਲੈ ਲੈ, ਅੱਜ ਨਾ ਇਹਦੇ ਚਾਰ ਟੀਕੇ ਲਾ ਗਏ ਡਾਕਟਰ ਗੁਰਮਨ ਇਹਦੇ ਵਿਚਾਰੀ ਦੇ। ਇਹਨੂੰ ਨੇ ਤਾਂ ਮੋਕ ਲੱਗੀ ਪਈ ਇਹਨੇ ਬੁਖਾਰ ਬੁਖਾਰ ਤੇ ਹੋਇਆ ਪਿਆ ਇਹਨੂੰ ਵਿਚਾਰੀ ਨੂੰ। ਆਇਆ ਆ ਪੀ ਲੈ ਦੁੱਧ, ਦੁੱਧ ਪੀ। ਹਾਂ,
ਬਾਲਾ ਤੇ ਮੈਂ ਖਾਂਦੀ ਨੀ।
ਲੋ ਜੀ, ਆਪਾਂ ਨੇ ਧਾਰਾਂ ਕੱਢ ਲਈਆਂ। ਦੁੱਧ ਤੱਤਾ ਤੱਤਾ ਧਾਰਨ ਵਾਲਾ ਤੱਤਾ ਧਾਰਤਾ, ਪੀਣ ਵਾਲਾ ਪੀਣ ਨੂੰ ਪਾ ਲਿਆ, ਡੈਰੀ ਵਾਲਾ ਡੈਰੀ ਨੂੰ ਪਾ ਲਿਆ, ਸਾਰਾ ਕੁਝ ਸਾਂਭ ਲਿਆ। ਤੇ ਸਰਦਾਰ ਜੀ ਖਾ ਰਹੇ ਨੇ ਰੋਟੀ ਤੇ ਬੀਬੀ ਰੋਟੀ ਬਣਾ ਰਹੀ ਹੈਗੀ। ਸੁਖਮਨ ਗੁਰਦੁਆਰਾ ਸਾਹਿਬ ਗਈ ਹੋਈ ਹੈ।
ਉਹ ਤਾਂ ਉੱਥੋਂ ਖਾ ਕੇ ਆਊਂਗੀ।
ਹਰਮਨ।
ਆਪਾਂ ਪਾਉਣੇ ਜੀ ਇਹ ਚ ਘਿਓ ਪਾ ਕੇ ਚੂਰੀ ਸੋਚ। ਰੋਟੀਆਂ ਤਾਂ ਰਹੀ ਗਈਆਂ ਦੋ ਹੀ।
ਰੋਟੀਆਂ ਵੀ ਲੈ। ਹੂੰ।
ਕਹਿੰਦੀ ਬਾਹਰ ਤਾਂ ਮੈਂ ਖਾਂਦੀ ਨਹੀਂ, ਦੋ ਰੋਟੀਆਂ ਹੀ ਦੇ ਦੇ।
ਚਾਰ ਖਾਂਦੀ ਆ ਰੋਜ਼ ਇਹ।
ਹੈਂ?
ਚਾਰ ਰੋਟੀਆਂ ਖਾਂਦੀ ਆ।
ਚਾਰ ਰੋਟੀਆਂ ਖਾਂਦੀ ਹੈ।
ਦੋ ਖਾਂਦੀ।
ਐਡੇ ਵੱਡੇ ਕੱਦ ਨੂੰ ਦੋ ਕੀ ਵਾਲੀਆਂ ਨੇ।
ਬਸ ਬਸ।
ਘਿਓ ਵਾਲਾ ਚਮਚਾ ਮੈਂ ਦਾਲ 'ਚ ਧਰ ਲਿਆ। ਹੁਣ ਬੀਬੀ ਤੋਂ ਪੈਣਗੀਆਂ ਝਿੜਕਾਂ। ਇੱਕ ਚਮਚਾ ਛੋਟਾ, ਇੱਕ ਛੋਟੀ ਡੰਡੀ ਵਾਲਾ ਕੱਢੀ, ਡੋਲੂ 'ਚ ਧਰ ਦਾਂਗੇ। ਇਹ
ਵੀ ਅੱਜ ਤੂੰ ਜ਼ਿਆਦਾ ਖਾ ਲਈ ਰੋਟੀ।
ਫੁੱਲੀ ਫੁੱਲੀ ਬਾਹਲੀ ਸਵਾਦ ਲੱਗਦੀ ਹੁੰਦੀ ਮੂੰਗੀ ਦੀ ਦਾਲ ਨਾਲ ਰੋਟੀ, ਹਨਾ?
ਖਾ ਲਓ ਭਾਈ, ਬਣੀ ਹੋਈ ਹੈ।
ਖਾਣੀ ਆ ਮੈਂ ਤਾਂ ਬਾਅਦ ਚ ਹੀ ਨਹਾਉਂਗੀ। ਮੈਂ ਤਾਂ ਅੱਜ ਮੂੰਗੀ ਦੀ ਦਾਲ।
ਆਪਣੇ ਵੱਡੇ ਕੱਪ ਕਿੱਥੇ ਗਏ?
ਵੱਡੇ ਕੱਪ ਆ ਕੀ ਪਤਾ, ਤੜਕੇ ਤੇ ਮੈਂ ਮਾਂਜੇ ਨੇ ਲੱਸੀ ਵਾਲੇ, ਹਨਾ ਬੀਬੀ?
ਸੱਚ, ਇੱਕ 'ਚ ਤਾਂ ਮੈਂ ਪਾਣੀ ਲੈ ਕੇ ਗਈ ਸੀ ਉੱਤੇ।
ਮਾਂਜੇ ਤੇ ਮੈਂ
ਹਾਂ, ਇੱਕ ਤਾਂ ਫਿਰ ਕੋਠੇ ਤੇ ਪਿਆ, ਇੱਕ ਤਾਂ ਡੈਡੀ ਕੋਲ ਆ, ਇੱਕ ਕਿੱਥੇ ਆ? ਤਿੰਨ ਕੱਪ ਨੇ ਵੱਡੇ
ਉਹ ਤਾਂ ਟੁੱਟਿਆ ਪਿਆ, ਉਹ ਕੱਪ ਹੁਣ ਹੋਰ ਲਈ ਸੀ ਕੋਈ।
ਪਏ ਨੇ ਅਲਮਾਰੀ ਚ ਨਵੇਂ ਦੋ, ਕੱਢ ਲਾਂਗੇ। ਦੋ ਕੱਪਾਂ ਨੇ ਨਾ ਸਾਡੇ ਡੰਡੀਆਂ ਟੁੱਟ ਗਈਆਂ ਡੰਡੇ।
ਤਿੰਨ ਚਾਰ ਦੇ ਟੁੱਟ ਗਈਆਂ,
ਆਹੋ, ਜਿਹੜੇ ਵੱਡੇ ਦੋ ਤਾਂ ਵੱਡਿਆਂ ਹੀ ਟੁੱਟ ਗਈਆਂ, ਦੋ ਛੋਟਿਆਂ ਹੀ ਟੁੱਟ ਗਈਆਂ।
ਸਾਰੀ ਟੁੱਟ ਗਈ, ਇੱਕ ਵੀ ਨਹੀਂ ਰਹੀ।
ਪਤਾ ਨਹੀਂ ਉਹ ਡੰਡੀਆਂ ਕਾਹਤੋਂ ਟੁੱਟਦੀਆਂ ਨੇ ਆਏ ਹਨਾ।
ਹੁਣ ਨਹੀਂ ਮੈਂ ਲਿਆਉਂਦੀ ਟੁੱਟਦੀਆਂ,
ਡੰਡੀ ਵਾਲਾ ਨਾ ਲਿਆਈ ਬੀਬੀ ਹੁਣ ਕਿਤੇ ਵੀ, ਡੰਡੀ ਤਾਂ ਟੁੱਟ ਜਾਂਦੀ ਹੈਗੀ।
ਫਿਰ ਗਲੀ ਹੋ ਜਾਂਦੀ ਉੱਥੇ।
ਹੋਰ ਇੱਕ ਗਲੀ ਹੋ ਜਾਂਦੀ ਜਦੋਂ ਪੀਂਦੇ ਆ ਮੂੰਹ ਤੇ ਕੱਪੜਿਆਂ ਤੇ ਸਾਰੀ ਚੀਜ਼ ਡੁੱਲ ਜਾਂਦੀ। ਲੋ ਜੀ, ਆਪਾਂ ਨੇ ਗੁਰਮਨ ਦੀ ਚੂਰੀ ਕੁੱਟ ਦਿੱਤੀ ਹੈਗੀ। ਆਪਾਂ ਲਾਉਣੇ ਜੋਤ ਧੂਪ ਨੇ, ਖਾਣੇ ਰੋਟੀ, ਫਿਰ ਨਹਾਵਾਂਗੇ, ਫਿਰ ਪੰਜ ਚਾਰ ਗੇੜੇ ਦੇਵਾਂਗੇ, ਫਿਰ ਆਪਾਂ ਅਮ, ਸੌਵਾਂਗੇ ਹਨਾ। ਆਪਾਂ ਕਰਦੇ ਆ ਜੀ
ਭਾਈ ਥੱਲੇ ਸੌਵਾਂਗੇ, ਏਸੀ ਨਹੀਂ ਲਾਉਣਾ,
ਹੈਂ।
ਥੱਲੇ ਸੌਵਾਂਗੇ।
ਤੇ ਚਲੋ ਜੀ, ਆਪਾਂ ਨੇ ਹਨਾ ਕੰਮ ਧੰਦੇ ਨਿਬੜ ਗਏ ਨੇ। ਬਸ ਹੁਣ ਤਾਂ ਰੋਟੀ ਖਾ ਕੇ ਨਹਾਉਣ ਧੋਣ ਵਾਲਾ ਰਹਿ ਗਿਆ। ਨਹਾ ਕੇ ਪਹਿਲਾਂ ਤਾਂ ਜੋਤ ਲਾਉਣੀ ਆ, ਫਿਰ ਰੋਟੀ ਖਾਊਂਗੀ। ਬੀਬੀ ਕਹਿੰਦੀ ਪਹਿਲਾਂ ਖਾ ਲੈ। ਨਹਾ ਕੇ ਜੀ ਵਧੀਆ ਲੱਗਦੀ ਆ ਰੋਟੀ ਤਾਂ, ਬਿਨਾਂ ਨਹਾਤੇ ਤਾਂ ਸਵਾਦ ਨਹੀਂ ਲੱਗਦੀ। ਤੇ ਬਾਬਾ ਜੀ ਰਹਿਰਾਸ ਸਾਹਿਬ ਦਾ ਪਾਠ ਕਰ ਜਾਂਦੇ ਨੇਗੇ ਤੇ ਜੋਤ ਨੂੰ ਆਪਣੀ ਨੂੰ ਦੁਬਾਰਾ ਹੋਊਗਾ ਲੇਟ। ਆਪਾਂ ਨਹਾ ਕੇ ਜੋਤ ਜੂਤ ਲਾ ਦਈਏ, ਰੋਟੀ ਟੁੱਕ ਖਾ ਲਈਏ। ਬਾਕੀ ਆਪਣੇ ਸਾਰੇ ਕੰਮ ਨਿਬੜ ਗਏ ਨੇਗੇ। ਆਪਾਂ ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਜਿਹੜੀਆਂ ਭੈਣਾਂ ਹਨਾ ਬਿਨ ਸਬਸਕ੍ਰਾਈਬ ਕਰੇ ਆਪਣੀਆਂ ਵੀਡੀਓ ਦੇਖਦੀਆਂ ਨੇ, ਪਲੀਜ਼ ਹਨਾ, ਤੇ ਆਪਣੇ ਬਿਆਲੀ ਹਜ਼ਾਰ ਸਬਸਕ੍ਰਾਈਬਰ ਹੋਣ ਵਾਲੇ ਨੇ, ਪੂਰੇ ਜ਼ਰੂਰ ਕਰਿਓ। ਤੇ ਬਸ ਆਪਾਂ ਨੇ ਪੰਜਾਹ ਲਵੇ ਲਾਉਣੇ ਜੇ ਲਾ ਲਿਆ ਕੰਮ। ਵਾਹਿਗੁਰੂ ਭੈਣਾਂ ਸਾਥ ਦੇਣ, ਵੀਰ ਸਾਥ ਦੇਣ ਤੇ ਵਾਹਿਗੁਰੂ ਸਾਥ ਦੇਵੇ ਹਨਾ, ਫਿਰ ਆਪਾਂ ਨੂੰ ਕੋਈ ਵੱਡੀ ਗੱਲ ਨਹੀਂ ਲੱਖ ਸਬਸਕ੍ਰਾਈਬ ਕਰਨ ਦੀ, ਜਦੋਂ ਆਪਣੇ ਨਾਲ ਪਿਆਰ ਏ, ਭੈਣ ਭਾਈ ਪਿਆਰ ਵਾਲਾ ਪਰਿਵਾਰ ਜੁੜਿਆ ਹੋਇਆਗਾ। ਤੇ ਮੈਨੂੰ ਪੂਰੀ ਉਮੀਦ ਹੈ, ਜਿਹੜੀਆਂ ਭੈਣਾਂ ਬਿਨ ਸਬਸਕ੍ਰਾਈਬ ਦੇਖਦੀਆਂ ਨੇ ਚੈਨਲ ਨੂੰ, ਪਲੀਜ਼ ਚੈਨਲ ਨੂੰ ਕਰੋ ਜੀ ਸਪੋਰਟ, ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।